ਅੰਮ੍ਰਿਤਸਰ ਭਾਜਪਾ ਵੱਲੋਂ ਲੋਹੜੀ ਦਾ ਤਿਉਹਾਰ ਅੱਜ ਮਨਾਇਆ ਗਿਆ ਹੈ। ਸਥਾਨਕ ਸਕੂਲ ਦੇ ਵਿੱਚ ਲੋਹੜੀ ਦਾ ਭੁੱਗਾ ਬਾਲਿਆ ਗਿਆ ਹੈ। ਪੂਰੀ ਭਾਜਪਾ ਲੀਡਰਸ਼ਿਪ ਅੱਜ ਮੌਜੂਦ ਹੈ। ਅਸੀਂ ਗੱਲ ਕਰਾਂਗੇ ਰਾਮ ਚਾਵਲਾ, ਡਾਕਟਰ ਰਾਮ ਚਾਵਲਾ ਦੇ ਨਾਲ। ਡਾਕਟਰ ਸਾਹਿਬ, ਅੱਜ ਲੋਹੜੀ ਦਾ ਤਿਉਹਾਰ ਹੈ, ਪਾਵਨ ਤਿਉਹਾਰ ਹੈ। ਵੈਸੇ ਤਾਂ ਕੱਲ੍ਹ ਹੈ, ਮਗਰ ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ। ਪੂਰੀ ਭਾਜਪਾ ਦੀ ਟੀਮ ਸੈਂਟਰ ਦੀ ਇਕੱਠੀ ਹੋਈ ਹੈ। ਲੋਹੜੀ ਦਾ ਭੁੱਗਾ ਬਾਲਿਆ ਗਿਆ ਹੈ ਔਰ ਇੱਕ ਦੂਸਰੇ ਨੂੰ ਵਧਾਈ ਦਿੱਤੀ ਗਈ ਹੈ।
ਅੱਜ ਕੇਂਦਰੀ ਵਿਧਾਨ ਸਭਾ ਅੰਮ੍ਰਿਤਸਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿਹਦੇ ਵਿੱਚ ਵਿਸ਼ੇਸ਼ ਰੂਪ 'ਤੇ ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਸਾਡੇ ਪੂਰਵ ਜ਼ਿਲ੍ਹਾ ਪ੍ਰਧਾਨ ਆਨੰਦ ਸ਼ਰਮਾ ਜੀ, ਸਾਡੇ ਪੂਰਵ ਕਾਉਂਸਲਰ ਕੰਧਾਰੀ ਜੀ, ਸਾਡੇ ਹਲਕਾ ਇੰਚਾਰਜ ਰਹੇ ਰਕੇਸ਼ ਗਿੱਲ ਜੀ, ਸਾਡੇ ਕਾਉਂਸਲਰ ਗੌਰਵ ਗਿੱਲ ਜੀ, ਸਾਡੇ ਮੰਡਲ, ਚਾਰ ਮੰਡਲ ਨੇ ਕੇਂਦਰੀ ਵਿਧਾਨ ਸਭਾ, ਚਾਰਾਂ ਦੇ ਮੰਡਲ ਅਧਿਅਕਸ਼ ਪ੍ਰਦੀਪ ਸਰੀਨ ਜੀ, ਰੋਮੀ ਚੋਪੜਾ ਜੀ, ਟਹਿਲ ਸਿੰਘ ਜੀ ਔਰ ਸੁਧੀਰ ਬਜਰੰਗੀ ਜੀ ਔਰ ਸਾਰੇ ਕਾਰਜਕਰਤਾ ਸੈਂਕੜਾਂ ਦੀ ਤਾਦਾਦ 'ਚ ਇੱਥੇ ਇਕੱਠੇ ਹੋਏ ਔਰ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਭਾਰਤੀ ਜਨਤਾ ਪਾਰਟੀ ਨੇ ਜਿਹੜਾ ਇਹ ਤਿਉਹਾਰ ਹੈ, ਅੱਜ ਧੀਆਂ ਦੀ ਲੋਹੜੀ ਕਰਕੇ ਮਨਾਇਆ ਵੀ ਸਾਡੀਆਂ ਬੱਚੀਆਂ ਦੀ ਵੀ ਲੋਹੜੀ ਮਨਾਈ ਜਾਣੀ ਚਾਹੀਦੀ ਹੈ। ਇਹ ਪ੍ਰਥਾ ਨੂੰ ਚੇਂਜ ਕਰਨਾ ਚਾਹੀਦਾ ਵੀ ਸਿਰਫ ਲੜਕਿਆਂ ਦੀ ਨਹੀਂ, ਜੇ ਲੜਕੀਆਂ ਹੁੰਦੀਆਂ ਉਹਦੀ ਵੀ ਲੋਹੜੀ ਮਨਾਈ ਜਾਣੀ ਚਾਹੀਦੀ ਹੈ, ਕਿਉਂਕਿ ਮੋਦੀ ਜੀ ਨੇ ਇੱਕ ਜਿਹੜਾ ਸਾਨੂੰ ਨਾਅਰਾ ਦਿੱਤਾ ਸੀ ਬੇਟੀ ਦਾ, ਉਸ ਗੱਲ ਨੂੰ ਲੈ ਕੇ ਅਸੀਂ ਸਾਰੇ ਚਿੰਤਿਤ ਆ ਵੀ ਪੰਜਾਬ ਦੇ ਵਿੱਚ ਜਿਹੜੀ ਹੈ ਬੇਟੀਆਂ ਦੀ ਸੰਖਿਆ ਘਟਦੀ ਪਈ ਹੈ ਔਰ ਲੋਹੜੀ ਤੇ ਇਹ ਪ੍ਰਣ ਵੀ ਕਰਨਾ ਚਾਹੀਦਾ ਸਾਡੇ ਲੋਕਾਂ ਨੂੰ ਵੀ ਅੰਮ੍ਰਿਤਸਰ ਸ਼ਹਿਰ ਜਿਹੜਾ ਉਹ ਤਰੱਕੀ ਕਰੇ, ਸਾਫ਼ ਸੁਥਰਾ ਰਵੇ। ਸਾਡੇ ਬੱਚੇ, ਅਸੀਂ ਭਗਵਾਨ ਅੱਗੇ ਅੱਜ ਅਰਦਾਸ ਵੀ ਕੀਤੀ ਕਿ ਸ਼ਹਿਰ ਜਿਹੜਾ ਪੰਜਾਬ ਹੈ ਉਹ ਨਸ਼ਿਆਂ 'ਚ ਡੁੱਲਦਾ ਪਿਆ, ਸਾਡੇ ਬੱਚੇ ਨਸ਼ਿਆਂ ਦੇ ਕੋਹੜ ਤੋਂ ਵੀ ਬਚੇ ਰਹਿਣ। ਇਸ ਅਰਦਾਸ ਨਾਲ ਅਸੀਂ ਲੋਹੜੀ ਦਾ ਤਿਉਹਾਰ ਜਿਹੜਾ ਮਨਾਇਆ ਔਰ ਤਾਂ ਕਿ ਸਾਡਾ ਭਾਰਤ ਵਰਸ਼ ਔਰ ਸਾਡਾ ਅੰਮ੍ਰਿਤਸਰ ਸ਼ਹਿਰ ਬਹੁਤ ਤਰੱਕੀ ਕਰੇ। ਔਰ ਸਾਰਿਆਂ ਨੂੰ ਇੱਕ ਵਾਰੀ ਫੇਰ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ।
ਡਾਕਟਰ ਸਾਹਿਬ, ਲੋਹੜੀ ਦਾ ਤਿਉਹਾਰ ਟ੍ਰੈਡੀਸ਼ਨਲੀ ਅਸੀਂ ਲੋਕ, ਅੰਮ੍ਰਿਤਸਰ ਵਾਸੀ ਲੋਕ ਜਿਹੜਾ ਪਤੰਗਬਾਜ਼ੀ ਬਹੁਤ ਕਰਦੇ ਆ, ਗੁੱਡੀਆਂ ਵੀ ਉਡਾਉਂਦੇ ਨੇ, ਮਗਰ ਇਸ ਵਾਰ ਥ੍ਰੈਟ, ਇਸ ਵਾਰ ਕੀ ਹੈ, ਪਿਛਲੇ 2-4 ਸਾਲਾਂ ਤੋਂ ਅਸੀਂ ਦੇਖਦੇ ਪਏ ਕਿ ਚਾਈਨਾ ਡੋਰ ਜ਼ਿਆਦਾ ਵਰਤੋਂ 'ਚ ਆਉਂਦੀ ਹੈ, ਮਗਰ ਇਸ ਵਾਰ ਪ੍ਰਸ਼ਾਸਨ ਸਤਰਕ ਹੋਇਆ ਹੋਇਆ ਹੈ। ਲੋਕਾਂ ਨੂੰ ਅਗਾਹ ਕੀਤਾ ਜਾ ਰਿਹਾ ਹੈ ਕਿ ਤੁਸੀਂ ਟ੍ਰੈਡੀਸ਼ਨਲ ਡੋਰ ਹੈ ਉਹਦਾ ਇਸਤੇਮਾਲ ਕਰੋ। ਤੁਸੀਂ ਕੀ ਕਹੋਗੇ?
ਮੈਂ DainikSavera ਗਰੁੱਪ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹਨਾਂ ਨੇ ਵੀ ਇੱਕ ਮੁਹਿੰਮ ਚਲਾਈ ਔਰ ਅਸੀਂ ਬਿਲਕੁਲ ਉਸ ਚੀਜ਼ ਦਾ, ਚਾਈਨਾ ਡੋਰ ਦਾ ਵਿਰੋਧ ਕਰਦੇ ਹਾਂ ਔਰ ਇਸ ਮਸਲੇ 'ਚ ਅਸੀਂ ਪ੍ਰਸ਼ਾਸਨ ਦੀ ਵੀ ਸ਼ਲਾਘਾ ਕਰਦੇ ਹਾਂ ਵੀ ਉਹਨਾਂ ਨੇ ਇਹ ਸਟੈਪ ਲਿਆ। ਥੋੜ੍ਹਾ ਹੋਰ ਸਖਤੀ ਦੇ ਨਾਲ ਇਸ ਸਟੈਪ ਨੂੰ ਲੈਣਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਬਹੁਮੁੱਲੀ ਜਾਨਾਂ ਜਿਹੜੀਆਂ ਨੇ ਉਹ ਬਚ ਸਕਦੀਆਂ। ਕਿਉਂਕਿ ਮੈਂ ਐਜ਼ ਏ ਪ੍ਰੋਫੈਸ਼ਨਲ ਡਾਕਟਰ ਵੀ ਹਾਂ, ਬੜੀ ਵਾਰੀ ਮੇਰੇ ਕੋਲ ਪੇਸ਼ੈਂਟ ਵੀ ਆਉਂਦੇ ਆ, ਤਕਰੀਬਨ ਤਕਰੀਬਨ ਗਲੇ ਵੀ ਕੱਟੇ ਜਾਂਦੇ ਆ, ਕਈ ਵਾਰੀ ਡੋਰ ਫਸ ਜਾਂਦੀ ਹੈ। ਸੋ ਇਸ ਗੱਲ ਤੇ ਅਸੀਂ ਬਿਲਕੁਲ ਇਕਜੁੱਟ ਹਾਂ ਔਰ ਸਾਨੂੰ ਆਪਣੇ ਬੱਚਿਆਂ ਨੂੰ ਔਰ ਸਾਡੇ ਪੇਰੈਂਟਸ ਨੂੰ ਵੀ ਇਹ ਅਪੀਲ ਕਰਦਾ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਨਾ ਲੈ ਕੇ ਦੇਣ, ਕਿਉਂਕਿ ਉਹਦੇ ਨਾਲ ਜਿੱਥੇ ਉਹਨਾਂ ਦੇ ਬੱਚਿਆਂ ਦੀ ਵੀ ਜਾਨ ਸੁਰੱਖਿਅਤ ਹੈ, ਲੋਕਾਂ ਦੇ ਆਉਣ ਜਾਣ ਵਾਲਿਆਂ ਦੀ ਵੀ ਜਾਨ ਸੁਰੱਖਿਅਤ ਰਹੇਗੀ। ਬਹੁਤ ਸਾਰੇ ਤੁਸੀਂ ਦੇਖੋਗੇ ਗਲੀਆਂ 'ਚ ਕਬੂਤਰ, ਪੰਛੀ ਵੀ ਕੱਟੇ ਹੋਏ, ਡੋਰਾਂ 'ਚ ਫਸੇ ਮਿਲਦੇ ਨੇ। ਸੋ ਮੇਰੀ ਬੇਨਤੀ ਹੈ ਵੀ ਇਸ ਗੱਲ ਤੇ ਪ੍ਰਸ਼ਾਸਨ ਨੂੰ ਹੋਰ ਸਖਤੀ ਕਰਨੀ ਚਾਹੀਦੀ ਹੈ। ਅਸੀਂ ਇਸ ਮੁੱਦੇ ਤੇ ਪ੍ਰਸ਼ਾਸਨ ਦੇ ਬਿਲਕੁਲ ਨਾਲ ਆ। ਚਾਈਨਾ ਡੋਰ ਦਾ ਵਰਤੋਂ ਬਿਲਕੁਲ ਬੰਦ ਹੋਣੀ ਚਾਹੀਦੀ।
ਸ਼ੁਕਰੀਆ ਜੀ। ਸੋ BJP ਲੀਡਰਸ਼ਿਪ ਸਾਰੀ ਮੌਜੂਦ ਹੈ। ਗਿੱਲ ਸਾਹਿਬ, ਅੱਜ ਧੀਆਂ ਦੀ ਲੋਹੜੀ ਵੀ ਹੈ। ਲੋਹੜੀ ਤੋਂ ਇੱਕ ਦਿਨ ਪਹਿਲੇ BJP ਲੀਡਰਸ਼ਿਪ ਵੱਲੋਂ ਅੱਜ ਲੋਹੜੀ ਮਨਾਈ ਗਈ ਹੈ, ਤੁਸੀਂ ਵੀ ਮੌਜੂਦ ਹੋ, ਕੀ ਕੁਝ ਕਹੋਗੇ?
ਪਹਿਲਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ। ਅੱਜ ਸਾਡੇ ਡਾਕਟਰ ਰਾਮ ਚਾਵਲਾ ਜੀ, ਕੇਂਦਰੀ ਹਲਕਾ ਇੰਚਾਰਜ, ਇਹਨਾਂ ਦੀ ਅਗਵਾਈ ਦੇ ਹੇਠ ਲੋਹੜੀ ਜਿਹੜੀ ਪ੍ਰੇਮ ਆਸ਼ਰਮ ਸਕੂਲ 'ਚ ਮਨਾਈ ਗਈ ਹੈ। ਅਸੀਂ ਧੰਨਵਾਦੀ ਵੀ ਹਾਂ ਤੇ ਪ੍ਰੇਜ਼ ਵੀ ਕਰਦੇ ਹਾਂ ਡਾਕਟਰ ਸਾਹਿਬ ਦੀ, ਉਹ ਇਹੋ ਜਿਹੇ ਸ਼ਲਾਘਾਯੋਗ ਕਾਰਜਕ੍ਰਮ ਜਿਹੜੇ ਕਰਦੇ ਰਹਿੰਦੇ ਨੇ। ਮੈਸੇਜ ਮੇਰਾ ਇਹੀ ਹੈ ਜੀ, ਜਿਹੜਾ ਲੋਹੜੀ ਦਾ ਤਿਉਹਾਰ ਹੈ, ਇਹਨੂੰ ਖੂਨੀ ਨਾ ਬਣਾਓ। ਯੰਗਸਟਰਸ ਨੂੰ ਇਹੀ ਮੈਸੇਜ ਹੈ ਕਿ ਉਹ ਥੋੜ੍ਹੀ ਸਮਝਦਾਰੀ ਵਰਤਣ, ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ ਤੇ ਛੋਟੇ ਬੱਚਿਆਂ ਦੇ ਜਿਹੜੇ ਪੇਰੈਂਟਸ ਆ, ਉਹ ਵੀ ਸਮਝਦਾਰੀ ਦੇ ਨਾਲ ਉਹਨਾਂ ਨੂੰ ਚਾਈਨਾ ਡੋਰ ਜਿਹੜਾ ਉਹ ਅਵੋਇਡ ਕਰਨ, ਨਾ ਲੈ ਕੇ ਦੇਣ। ਚਾਈਨਾ ਡੋਰ ਨਾਲ ਕਾਫੀ ਐਕਸੀਡੈਂਟ ਵਗੈਰਾ ਹੁੰਦੇ ਨੇ। ਆਪਾਂ ਲੋਹੜੀ ਦਾ ਤਿਉਹਾਰ ਸਾਰਿਆਂ ਦੀ ਖੁਸ਼ੀ ਦਾ ਤਿਉਹਾਰ ਲੈ ਕੇ ਆਉਂਦਾ, ਪਰ ਚਾਈਨਾ ਡੋਰ ਕਰਕੇ ਕਈਆਂ ਦਾ ਲੋਹੜੀ ਦਾ ਤਿਉਹਾਰ ਜਿਹੜਾ ਮਾਤਮ ਵਿੱਚ ਜਿਹੜਾ ਉਹ ਬੀਤਦਾ। ਤੇ ਮੇਰੀ ਇਹੀ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦੇ ਨਾਲ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ। ਇੱਥੇ ਲੋਹੜੀ ਦਾ ਜਿਹੜਾ ਕਾਰਜਕ੍ਰਮ ਕੀਤਾ ਗਿਆ, ਅਰਦਾਸ ਕੀਤੀ ਗਈ ਹੈ, ਸਾਰੇ ਖੁਸ਼ਹਾਲ ਲੋਹੜੀ ਮਨਾਉਣ, ਸਾਰਿਆਂ ਦੇ ਜੀਵਨ 'ਚ ਖੁਸ਼ਹਾਲੀ ਆਏ, ਪੰਜਾਬ ਜਿਹੜਾ ਨਸ਼ਿਆਂ ਤੋਂ ਦੂਰ ਹੋਏ। ਤੇ ਸਾਰਿਆਂ ਦੇ ਇੱਥੇ ਆਉਣ ਤੇ ਮੈਂ ਆਪਣੀ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਡਾਕਟਰ ਰਾਮ ਚਾਵਲਾ ਜੀ ਦਾ, ਜਿਹੜੇ ਆ ਸ਼ਲਾਘਾਯੋਗ ਉਪਰਾਲੇ ਕਰਦੇ ਰਹਿੰਦੇ ਨੇ। ਤੁਹਾਨੂੰ ਇੱਥੇ ਆਉਣ ਦੀ ਬਹੁਤ, ਸਾਰਿਆਂ ਨੂੰ ਇੱਥੇ ਆਉਣ ਦੀ ਲੋਹੜੀ ਦੀ ਬਹੁਤ ਬਹੁਤ ਮੁਬਾਰਕ।
ਸੋ ਲੋਹੜੀ ਦੇ ਤਿਉਹਾਰ ਦੇ ਉੱਤੇ ਅੱਜ BJP ਲੀਡਰਸ਼ਿਪ ਨੇ ਸੈਂਟਰ ਹਲਕੇ ਦੀ ਸਾਰੀ ਟੀਮ ਇੱਥੇ ਰਾਮ ਆਸ਼ਰਮ ਸਕੂਲ ਦੇ ਵਿੱਚ ਇਕੱਠੀ ਹੋਈ ਹੈ ਔਰ ਇੱਥੇ ਭੁੱਗਾ ਬਾਲਿਆ ਗਿਆ ਹੈ। ਧੀਆਂ ਦੀ ਲੋਹੜੀ, ਖਾਸ ਕਰਕੇ ਧੀਆਂ ਦੀ ਲੋਹੜੀ ਇੱਕ ਦਿਨ ਪਹਿਲੇ ਸੈਲੀਬ੍ਰੇਟ ਕੀਤੀ ਗਈ ਹੈ। ਸਾਰੀ ਲੀਡਰਸ਼ਿਪ ਇੱਥੇ ਮੌਜੂਦ ਹੈ। ਸੈਂਟਰ ਹਲਕਾ Tarun Chugh ਜੀ ਦਾ ਹਲਕਾ ਹੈ, ਜਿੱਥੋਂ Tarun Chugh ਜੀ, ਜਿੱਦਾਂ ਦਾ ਉੱਥੋਂ ਦਾ ਘਰ ਵੀ ਉੱਥੇ ਹੀ ਹੈ ਔਰ ਇਸੇ ਜਗ੍ਹਾ ਤੋਂ ਉਹ ਆਪਣਾ ਇਲੈਕਸ਼ਨ ਵੀ ਲੜਦੇ ਸੀਗੇ। ਸੋ ਉਹਨਾਂ ਦੀ ਟੀਮ ਵੱਲੋਂ ਇਹ ਅੱਜ ਲੋਹੜੀ ਦਾ ਤਿਉਹਾਰ ਇੱਥੇ ਰਾਮ ਆਸ਼ਰਮ ਸਕੂਲ ਦੇ ਵਿੱਚ ਮਨਾਇਆ ਗਿਆ ਹੈ। ਖਾਸ ਕਰਕੇ ਇਹ ਪ੍ਰਣ ਲਿਆ ਗਿਆ ਹੈ ਕਿ ਇਸ ਵਾਰ ਚਾਈਨੀਜ਼ ਡੋਰ ਨੂੰ ਬਿਲਕੁਲ ਇਨਕਾਰ ਕਰਨਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.